ਹਾਂਜੀ, ਸਤਿ ਸ੍ਰੀ ਅਕਾਲ। ਤੇ ਅੱਜ ਗੱਲ ਕਰਾਂਗੇ ਆਪਾਂ ਗੇਅਰਾਂ ਬਾਰੇ ਤੇ ਗੇਅਰ ਕਿੱਦਾਂ ਪਾਉਣੇ ਆ ਤੇ ਗੇਅਰ ਕਿੱਦਾਂ ਕੱਢਣੇ ਆ। ਤੇ ਆਹ ਜਿਹੜੀ ਲਾਈਨ ਬਣੀ ਉਹ ਆਹ ਆਪਣੀ ਹੈਗੀ ਆ ਨਿਊਟਰਲ ਦੀ ਲਾਈਨ, ਤੇ ਇਹਦੇ ਵਿੱਚ ਕੋਈ ਵੀ ਗੇਅਰ ਨਹੀਂ ਹੁੰਦਾ। ਤੇ ਜਦੋਂ ਆਪਾਂ ਗੇਅਰ ਪਾਉਣੇ ਆ, ਜਿਹੜਾ ਆਪਣਾ ਆਹ ਲੀਵਰ ਇੱਥੇ ਸੈਂਟਰ ਦੇ ਵਿੱਚ ਹੀ ਰਹਿੰਦਾ ਹੁੰਦਾ ਆ। ਦੇਖੋ ਜਿੱਦਾਂ ਹੁਣ ਗੱਡੀ ਆਪਣੀ ਨਿਊਟਰਲ ਆ, ਜਦੋਂ ਆਪਾਂ ਉੱਧਰ ਨੂੰ ਕਰਕੇ ਇਹਨੂੰ ਛੱਡਦੇ ਆ, ਇੱਧਰ ਨੂੰ ਕਰਕੇ ਇਹਨੂੰ ਛੱਡਦੇ ਆ, ਇਹ ਸੈਂਟਰ ਦੇ ਵਿੱਚ ਆ ਜਾਂਦਾ। ਇਹਦੀ ਜਿਹੜੀ ਮੇਨ ਜਗ੍ਹਾ ਉਹ ਸੈਂਟਰ ਦੇ ਵਿੱਚ ਆ। ਤੇ ਸੈਂਟਰ ਦੇ ਵਿੱਚੋਂ ਹੀ ਨਿਸ਼ਾਨ ਜਿੱਦਾਂ ਦਿੱਤੇ ਇਹਨਾਂ ਨੂੰ ਆਪਾਂ ਫੋਲੋ ਕਰਨਾ ਆ। ਤੇ ਸੈਂਟਰ ਦੇ ਵਿੱਚ ਦੇਖੋ ਪਹਿਲੇ ਗੇਅਰ ਲਈ ਲੈਫਟ ਕਰਕੇ ਅੱਗੇ ਨਿਸ਼ਾਨ ਦਿੱਤਾ ਆ। ਦੇਖੋ ਲੈਫਟ ਕਰਕੇ ਅੱਗੇ ਨੂੰ ਕਰਾਂਗੇ, ਇਹ ਪਹਿਲਾ ਗੇਅਰ ਹੋ ਗਿਆ। ਤੇ ਜਦੋਂ ਤੁਸੀਂ ਦੂਸਰਾ ਗੇਅਰ ਪਾਉਣਾ ਆ, ਤੁਸੀਂ ਉਹੀ ਯਾਨੀ ਕਿ ਆਪਣਾ ਜਿਹੜਾ ਲੈਫਟ ਹੈਂਡ ਆ ਇੱਦਾਂ ਰੱਖਣਾ, ਆਪਣਾ ਜਿਹੜਾ ਹੈਂਡ ਆ ਲੈਫਟ, ਤੇ ਉਧਰ ਨੂੰ ਦਬਾ ਕੇ ਰੱਖਣਾ ਆ। ਜਦੋਂ ਇੱਕ ਵਾਰੀ ਬੈਕ ਕਰਨਾ, ਪਹਿਲਾਂ ਗੱਡੀ ਆਪਣੀ ਆ ਕਿਨਾਰੇ ਤੇ ਵੀ ਨਿਊਟਰਲ ਹੋਣੀ ਆ, ਤੇ ਦੂਸਰੀ ਵਾਰੀ ਬੈਕ ਕਰੋਗੇ ਫਿਰ ਆਪਣਾ ਦੂਜਾ ਗੇਅਰ ਪੈਣਾ ਆ। ਦੇਖੋ ਆਪਣਾ ਜਿਹੜਾ ਹੈਂਡ ਆ ਤੁਸੀਂ ਇੱਦਾਂ ਨਹੀਂ ਰੱਖਣਾ, ਆਪਣਾ ਹੈਂਡ ਇੱਦਾਂ ਰੱਖਣਾ। ਤੁਸੀਂ ਉੱਧਰ ਨੂੰ ਭਾਰ ਪਾਇਆ ਤੇ ਪਹਿਲਾਂ ਇੱਥੇ ਆਪਣੀ ਗੱਡੀ ਹੋ ਗਈ ਨਿਊਟਰਲ। ਕਈ ਜਾਣੇ ਕਰ ਦਿੰਦੇ ਸੈਂਟਰ ਵਿੱਚ ਲੈ ਕੇ ਆਉਂਦੇ ਆ, ਤਾਂ ਸੈਂਟਰ ਵਿੱਚ ਲੈ ਕੇ ਆਉਣ ਦੀ ਕੋਈ ਲੋੜ ਨਹੀਂ ਹੈਗੀ ਆਪਾਂ ਨੂੰ। ਜਦੋਂ ਪਹਿਲਾ ਤੇ ਦੂਜਾ ਗੇਅਰ ਪਾਉਣਾ ਆ, ਉੱਧਰ ਨੂੰ ਭਾਰ ਪਾ ਕੇ ਬੈਕ ਕਰ ਦਿਓ, ਦੂਜਾ ਗੇਅਰ ਹੋ ਗਿਆ। ਤੇ ਜਦੋਂ ਦੂਜੇ ਤੋਂ ਆਪਾਂ ਤੀਜਾ ਗੇਅਰ ਪਾਉਣਾ ਆ, ਇੱਥੇ ਜਦੋਂ ਆਪਣਾ ਲੀਵਰ ਆ ਜਾਂਦਾ, ਨਿਊਟਰਲ ਹੁੰਦੀ ਆ ਗੱਡੀ, ਤੇ ਇਹਨੂੰ ਛੱਡ ਦੇਣਾ, ਇਹਨੇ ਆਪਣੇ ਆਪ ਸੈਂਟਰ ਦੇ ਵਿੱਚ ਆ ਜਾਣਾ ਆ। ਦੇਖੋ ਨਿਊਟਰਲ ਛੱਡਿਆ, ਸੈਂਟਰ 'ਚ ਆ ਗਿਆ, ਇਹਨੂੰ ਅੱਗੇ ਕਰ ਦਿਓ। ਇਹ ਹੋ ਗਿਆ ਆਪਣਾ ਤੀਸਰਾ ਗੇਅਰ। ਸੌਖਾ ਤਰੀਕਾ ਇਹੀ ਆ, ਜੇ ਆਪਾਂ ਮੰਨ ਲਓ ਜਿੱਦਾਂ ਦੂਸਰਾ ਗੇਅਰ ਆ, ਜੇ ਇਹਨੂੰ ਆਪਾਂ ਫੜ ਕੇ ਗੇਅਰ ਨੂੰ ਪਾਉਂਦੇ ਆ, ਦੇਖੋ ਇੱਥੇ ਨਿਊਟਰਲ, ਜੇ ਆਪਾਂ ਇਹਨੂੰ ਫੜ ਕੇ ਇੱਧਰ ਨੂੰ ਕਰਦੇ ਹਾਂ ਲੀਵਰ ਨੂੰ, ਫਿਰ ਆਪਣਾ ਜ਼ਿਆਦਾ ਲੀਵਰ ਇੱਧਰ ਹੋਣ ਕਰਕੇ ਪੰਜਵਾਂ ਗੇਅਰ ਵੀ ਪੈ ਸਕਦਾ। ਸੌਖਾ ਤਰੀਕਾ ਇਹੀ ਆ, ਜਦੋਂ ਆਪਾਂ ਦੂਸਰੇ ਗੇਅਰ ਤੋਂ ਇਹਨੂੰ ਨਿਊਟਰਲ ਕਰਕੇ ਇਹਨੂੰ ਛੱਡਦੇ ਹਾਂ ਨੇ ਆਟੋਮੈਟਿਕ ਆਪਣਾ ਸੈਂਟਰ ਵਿੱਚ ਆ ਜਾਣਾ। ਫਿਰ ਇਹਨੂੰ ਅੱਗੇ ਨੂੰ ਕਰ ਦੋਗੇ, ਆਪਣਾ ਤੀਸਰਾ ਗੇਅਰ ਹੋ ਜਾਣਾ। ਤੀਸਰੇ ਤੋਂ ਸਿੱਧਾ ਚੌਥਾ ਗੇਅਰ ਦਿੱਤਾ ਆ, ਇਹਨੂੰ ਬੈਕ ਕਰੋਗੇ, ਪਹਿਲਾਂ ਨਿਊਟਰਲ ਹੋਣੀ ਆ, ਫਿਰ ਬੈਕ ਕਰੋਗੇ, ਫਿਰ ਆਪਣਾ ਚੌਥਾ ਗੇਅਰ ਪੈਣਾ ਆ। ਚੌਥੇ ਤੋਂ ਜਦੋਂ ਪੰਜਵਾਂ ਗੇਅਰ ਪਾਉਣਾ ਆ, ਉਹੀ ਇਹਨੂੰ ਫਿਰ ਸੈਂਟਰ 'ਚ ਲੈ ਕੇ ਜਾਣਾ ਪੈਣਾ, ਫਿਰ ਰਾਈਟ ਕਰਕੇ ਅੱਗੇ ਨੂੰ ਕਰਨਾ ਪੈਣਾ, ਫਿਰ ਆਪਣਾ ਪੰਜਵਾਂ ਗੇਅਰ ਪੈ ਜਾਣਾ। ਦੇਖੋ ਨਿਊਟਰਲ, ਰਾਈਟ ਕੀਤਾ, ਯਾਨੀ ਜਦੋਂ ਆਪਾਂ ਰਾਈਟ ਕਰਨਾ, ਆਪਣਾ ਜਿਹੜਾ ਹੈਂਡ ਆ ਇੱਦਾਂ ਕਰ ਸਕਦੇ ਹਾਂ, ਪੰਜਵਾਂ ਗੇਅਰ ਹੋ ਗਿਆ। ਇਹਨੂੰ ਬੈਕ ਕਰੋਗੇ, ਨਿਊਟਰਲ ਹੋ ਜਾਣੀ ਗੱਡੀ, ਠੀਕ ਹੈ। ਯਾਨੀ ਕਿ ਜਦੋਂ ਤੁਸੀਂ ਪਹਿਲਾ ਦੂਜਾ ਗੇਅਰ ਪਾਉਣਾ, ਉਦੋਂ ਆਪਣਾ ਹੱਥ ਤੁਸੀਂ ਇੱਦਾਂ ਰੱਖ ਸਕਦੇ ਆ, ਪਹਿਲਾ ਤੇ ਦੂਸਰਾ। ਤੀਸਰਾ ਜਦੋਂ ਗੇਅਰ ਤੁਸੀਂ ਪਾਉਣਾ ਹੈ, ਜਿਹੜਾ ਆਪਣਾ ਹੱਥ ਤੁਸੀਂ ਇੱਦਾਂ ਵੀ ਰੱਖ ਸਕਦੇ ਆ, ਨਿਊਟਰਲ ਛੱਡਤਾ, ਅੱਗੇ ਕਰਤਾ ਤੀਸਰਾ ਗੇਅਰ, ਬੈਕ ਕਰ ਦੋਗੇ ਚੌਥਾ ਗੇਅਰ। ਜਦੋਂ ਪੰਜਵਾਂ ਗੇਅਰ ਪਾਉਣਾ ਤੁਸੀਂ, ਪਹਿਲਾਂ ਨਿਊਟਰਲ, ਫਿਰ ਇੱਧਰ ਨੂੰ ਹੱਥ ਕੀਤਾ, ਫਿਰ ਅੱਗੇ ਕੀਤਾ, ਪੰਜਵਾਂ ਗੇਅਰ ਹੋ ਗਿਆ। ਇੱਥੇ ਆਪਣੀ ਗੱਡੀ ਨਿਊਟਰਲ ਹੋ ਗਈ। ਤੇ ਜਿਹੜਾ ਰਿਵਰਸ ਗੇਅਰ ਆ, ਇੱਧਰ ਨੂੰ ਯਾਨੀ ਕਿ ਰਾਈਟ ਨੂੰ ਕਰਕੇ ਬੈਕ ਕਰ ਦੋਗੇ, ਫਿਰ ਬੈਕ ਗੇਅਰ ਪੈ ਜਾਣਾ। ਬੈਕ ਗੇਅਰ ਲਈ ਵੀ ਯਾਨੀ ਕਿ ਤੁਸੀਂ ਆਪਣਾ ਜਿਹੜਾ ਲੈਫਟ ਹੈਂਡ ਆ ਇੱਧਰ ਨੂੰ ਕਰਕੇ ਬੈਕ ਕਰ ਦੋਗੇ ਤੇ ਆਪਣਾ ਰਿਵਰਸ ਗੇਅਰ ਪੈ ਗਿਆ। ਜੇ ਆਪਾਂ ਗੱਡੀ ਬੈਕ ਕਰਨੀ ਹੋਵੇ ਤਾਂ ਇਹਨੂੰ ਅੱਗੇ ਕਰ ਦੇਵਾਂਗੇ ਤੇ ਨਿਊਟਰਲ, ਠੀਕ ਆ। ਜਦੋਂ ਵੀ ਤੁਸੀਂ ਗੇਅਰ ਪਾਉਣੇ ਆ ਉਦੋਂ ਲਾਈਨ ਵਾਈਜ਼, ਜਿੱਦਾਂ ਹੁਣ ਆਪਾਂ ਗੱਡੀ ਚਲਾਉਂਦੇ ਪਏ ਆ, ਪਹਿਲਾਂ ਤੁਹਾਨੂੰ ਪਹਿਲਾ ਗੇਅਰ ਪਾਉਣਾ ਪੈਣਾ, ਫਿਰ ਦੂਜਾ, ਫਿਰ ਤੀਜਾ, ਫਿਰ ਚੌਥਾ, ਫਿਰ ਪੰਜਵਾਂ, ਯਾਨੀ ਕਿ ਤੁਹਾਨੂੰ ਲਾਈਨ ਵਾਈਜ਼ ਗੇਅਰ ਪਾਉਣੇ ਪੈਣੇ ਆ। ਇੱਦਾਂ ਨਹੀਂ ਹੈ ਕਿ ਜਿੱਦਾਂ ਪਹਿਲੇ ਤੋਂ ਆਪਾਂ ਤੀਸਰਾ ਗੇਅਰ ਪਾ ਲਵਾਂਗੇ। ਕਈਆਂ ਦੇ ਮਾਈਂਡ ਵਿੱਚ ਹੁੰਦਾ ਆ, ਜਦੋਂ ਉਹ ਗੇਅਰ ਘਟਾਉਂਦੇ ਹੁੰਦੇ ਆ, ਜਿੱਦਾਂ ਕਿ ਤੀਸਰਾ ਗੇਅਰ ਆਪਾਂ ਪਾਇਆ ਆ, ਮੰਨ ਲਓ ਆਪਾਂ ਤੀਸਰੇ ਗੇਅਰ ਵਿੱਚ ਗੱਡੀ ਚਲਾਉਂਦੇ ਆ ਅਤੇ ਤੀਸਰੇ ਗੇਅਰ ਵਿੱਚ ਆਪਣੀ ਗੱਡੀ ਦੀ ਸਪੀਡ ਵੀ ਤੀਹ ਦੀ, ਤੀਹ ਪੈਂਤੀ ਦੀ ਚਲੋ ਰੱਖ ਲਓ, ਤੀਹ ਪੈਂਤੀ ਸਪੀਡ ਹੁੰਦੀ ਆ। ਅਤੇ ਜੇ ਤੁਸੀਂ ਬ੍ਰੇਕ ਲਾ ਦਿੰਦੇ ਆ, ਆਪਣੀ ਸਪੀਡ ਘੱਟ ਜਾਂਦੀ ਆ, ਆਪਣੀ ਸਪੀਡ ਚਲੋ ਰੱਖ ਲਓ ਤੁਸੀਂ ਦਸ ਦੀ ਹੋ ਗਈ ਆ, ਫਿਰ ਤੁਸੀਂ ਤੀਜੇ ਤੋਂ ਸਿੱਧਾ ਜਿੱਦਾਂ ਮੰਨ ਲਓ ਤੀਸਰਾ ਗੇਅਰ ਪਿਆ ਆਪਣਾ, ਤੀਸਰੇ ਨੂੰ ਨਿਊਟਰਲ ਕਰਕੇ, ਯਾਨੀ ਕਿ ਜੇ ਦਸ ਦੀ ਸਪੀਡ ਆ, ਤੁਸੀਂ ਪਹਿਲਾ ਗੇਅਰ ਪਾ ਸਕਦੇ ਆ। ਕਈਆਂ ਦੇ ਮਾਈਂਡ ਵਿੱਚ ਇਹ ਹੁੰਦਾ, ਉਹ ਤੀਸਰਾ ਗੇਅਰ ਪਾ ਕੇ, ਯਾਨੀ ਕਿ ਤੀਸਰੇ ਗੇਅਰ ਵਿੱਚ ਆਪਣੀ ਗੱਡੀ ਚੱਲਦੀ ਹੁੰਦੀ, ਉਹ ਦੂਸਰਾ ਗੇਅਰ ਪਾ ਕੇ ਫਿਰ ਪਹਿਲਾ ਗੇਅਰ ਪਾਉਂਦੇ ਹੁੰਦੇ ਆ। ਯਾਨੀ ਕਿ ਤੁਸੀਂ ਜਦੋਂ ਘਟਾਉਣੇ ਆ ਗੇਅਰ, ਡਾਇਰੈਕਟ ਘਟਾ ਸਕਦੇ ਆ। ਜੇ ਤੁਸੀਂ ਪੰਜਵੇਂ ਗੇਅਰ ਵਿੱਚ ਗੱਡੀ ਚਲਾਉਂਦੇ, ਤੁਸੀਂ ਬ੍ਰੇਕ ਲਾਤੀ, ਸਪੀਡ ਤੁਹਾਡੀ ਤੀਹ ਦੀ ਹੋ ਗਈ ਹੈ, ਤੁਸੀਂ ਪੰਜਵੇਂ ਤੋਂ ਸਿੱਧਾ ਤੀਜਾ ਗੇਅਰ ਪਾ ਸਕਦੇ ਆ। ਜਦੋਂ ਵਧਾਉਣੇ ਆ, ਉਦੋਂ ਲਾਈਨ ਵਾਈਜ਼ ਤੁਹਾਨੂੰ ਵਧਾਉਣੇ ਪੈਣੇ ਆ, ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ। ਜਦੋਂ ਘਟਾਉਣੇ ਆ, ਤੁਸੀਂ ਸਪੀਡ ਦੇ ਅਕੋਰਡਿੰਗ ਘਟਾ ਸਕਦੇ, ਡਾਇਰੈਕਟ ਘਟਾ ਸਕਦੇ ਆ। ਹੁਣ ਆਪਾਂ ਗੱਡੀ ਸਟਾਰਟ ਕਰਦੇ ਹਾਂ ਅਤੇ ਤੁਹਾਨੂੰ ਮੈਂ ਦੱਸਦਾ ਕਿਹੜੀ ਸਪੀਡ ਵਿੱਚ ਕਿਹੜਾ ਗੇਅਰ ਪਾਉਣਾ ਆ। ਅਤੇ ਹੁਣ ਆਪਣੀ ਗੱਡੀ ਸਟਾਪ ਆ ਅਤੇ ਹੁਣ ਆਪਾਂ ਇਹਨੂੰ ਸਟਾਰਟ ਕਰਾਂਗੇ। ਪਹਿਲਾਂ ਕਲੱਚ ਫੁੱਲ ਦੱਬਿਆ, ਪਹਿਲਾ ਗੇਅਰ ਸਟਾਰਟਿੰਗ ਹੋ ਜਾ, ਪਹਿਲਾ ਗੇਅਰ, ਅਤੇ ਗੱਡੀ ਚੱਲ ਪਈ ਆ। ਸਪੀਡ ਦੇਖੋ ਹੁਣ ਆਪਣੀ ਜਦੋਂ ਵੀਹ ਦੀ ਸਪੀਡ ਹੋਣੀ ਆ, ਵੀਹ ਦੀ ਸਪੀਡ 'ਤੇ ਆਪਾਂ ਦੂਸਰਾ ਗੇਅਰ ਪਾਵਾਂਗੇ। ਵੀਹ ਦੀ ਸਪੀਡ ਹੋ ਗਈ ਤੇ ਦੂਸਰਾ ਗੇਅਰ ਆਪਣਾ ਹੋ ਗਿਆ। ਤੇ ਜਿਹੜਾ ਹੁਣ ਆਪਾਂ ਤੀਜਾ ਗੇਅਰ ਪਾਉਣਾ ਆ, ਉਹ ਤੀਹ ਦੀ ਸਪੀਡ 'ਤੇ ਪਾਵਾਂਗੇ। ਦੇਖੋ, ਤੀਹ ਦੀ ਸਪੀਡ ਹੋਣ ਲੱਗੀ ਆ, ਤੀਹ ਸਪੀਡ ਹੋ ਗਈ, ਫਿਰ ਤੀਸਰਾ ਗੇਅਰ ਆਪਣਾ, ਠੀਕ ਆ। ਚਾਲੀ ਦੀ ਸਪੀਡ 'ਤੇ ਆਪਾਂ ਚੌਥਾ ਗੇਅਰ ਪਾਵਾਂਗੇ। ਦੇਖੋ, ਚਾਲੀ ਦੀ ਸਪੀਡ ਹੋਣ ਲੱਗੀ ਆ, ਹੋ ਗਈ ਚਾਲੀ ਦੀ ਸਪੀਡ ਤੇ ਚੌਥਾ ਗੇਅਰ ਪਾ ਦਿੱਤਾ ਉਧਰੋਂ। ਤੇ ਜਿਹੜਾ ਹੁਣ ਪੰਜਵਾਂ ਗੇਅਰ ਪਾਉਣਾ ਆ, ਰੇਸ ਵਧਾਉਣੀ ਪੈਣੀ ਆ ਆਪਾਂ ਨੂੰ ਤੇ ਪੰਜਾਹ ਦੀ ਸਪੀਡ ਕਰਾਂਗੇ। ਪੰਜਾਹ ਦੀ ਸਪੀਡ ਥੋੜ੍ਹੀ ਉੱਤੇ ਕਰ ਲਵਾਂਗੇ ਸਪੀਡ ਤੇ ਪੰਜਾਹ ਦੀ ਸਪੀਡ ਹੋ ਗਈ, ਥੋੜ੍ਹੀ ਉੱਤੇ ਹੋ ਗਈ ਸਪੀਡ ਆਪਣੀ। ਤੇ ਹੁਣ ਆਪਾਂ ਪੰਜਵਾਂ ਗੇਅਰ ਪਾ ਲਵਾਂਗੇ, ਠੀਕ ਆ। ਜੇ ਹੁਣ ਆਪਾਂ ਯਾਨੀ ਕਿ ਜਦੋਂ ਵੀ ਆਪਾਂ ਗੇਅਰ ਪਾਉਣੇ ਆ, ਲਾਈਨ ਵਾਈਜ਼ ਹੀ ਪਾਉਣੇ ਆ, ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ ਗੇਅਰ ਹੋ ਗਿਆ। ਤੇ ਬਾਕੀ ਜੇ ਹੁਣ ਮੈਂ ਬ੍ਰੇਕ ਲਾਉਂਦਾ ਆ ਤੇ ਸਪੀਡ ਦੇ ਅਕੋਰਡਿੰਗ ਆਪਾਂ ਗੇਅਰ ਘਟਾ ਸਕਦੇ ਆ। ਤਾਂ ਮੈਂ ਬ੍ਰੇਕ ਲਾਉਣ ਲੱਗਾ ਤੇ ਸ਼ੀਸ਼ਾ ਦੇਖਿਆ, ਪਿੱਛੇ ਰੋਡ ਖਾਲੀ ਆ ਤੇ ਮੈਂ ਬ੍ਰੇਕ ਲਾਈ। ਦੇਖੋ, ਕੱਲੀ ਬ੍ਰੇਕ ਲਾਈ ਆ, ਕਲੱਚ ਫੁੱਲ ਦੱਬਿਆ, ਸਪੀਡ ਆਪਣੀ ਹੋ ਗਈ ਆ ਤੀਹ ਦੀ ਤੇ ਜ਼ਿਆਦਾ ਸਪੀਡ ਘਟਦੀ ਹੈ, ਤੀਹ ਦੀ ਸਪੀਡ ਆ ਹੁਣ ਆਪਣੀ। ਤੇ ਆਪਾਂ ਗੇਅਰ ਪਾਵਾਂਗੇ, ਪੰਜਵਾਂ ਗੇਅਰ ਕੱਢਿਆ, ਤੀਜਾ ਗੇਅਰ ਪਾਤਾ, ਇਹ ਕਲੱਚ ਛੱਡਿਆ ਤੇ ਸਪੀਡ ਦੱਬਤੀ। ਯਾਨੀ ਕਿ ਪੰਜਵੇਂ ਤੋਂ ਸਿੱਧਾ ਮੈਂ ਤੀਸਰਾ ਗੇਅਰ ਪਾਤਾ। ਯਾਨੀ ਕਿ ਸਪੀਡ ਦੇ ਅਕੋਰਡਿੰਗ ਆਪਾਂ ਗੇਅਰ ਘਟਾ ਸਕਦੇ ਹਾਂ। ਜੇ ਆਪਣੀ ਮੰਨ ਲਓ ਮੈਂ ਹੁਣ ਗੱਡੀ ਰੋਕ ਲੈਂਦਾ ਆ ਤੇ ਹੁਣ ਆਪਣੇ ਇਸ ਟਾਈਮ ਤੀਸਰੇ ਗੇਅਰ ਵਿੱਚ ਗੱਡੀ ਚੱਲਦੀ ਆ ਤੇ ਹੁਣ ਮੈਂ ਇੱਥੇ ਗੱਡੀ ਸਟਾਪ ਕਰਦਾ, ਬ੍ਰੇਕ ਲਾਈ ਤੇ ਕਲੱਚ ਫੁੱਲ ਦੱਬਿਆ, ਸ਼ੀਸ਼ਾ ਵੀ ਦੇਖਿਆ, ਪਿੱਛੇ ਰੋਡ ਕਲੀਅਰ ਆ, ਫਿਰ ਫੁੱਲ ਬ੍ਰੇਕ ਲਾਈ। ਇਸ ਟਾਈਮ ਮੇਰੀ ਮੇਰੀ ਜਿਹੜੀ ਗੱਡੀ ਆ ਤੀਸਰੇ ਗੇਅਰ ਵਿੱਚ ਆ ਤੇ ਸਪੀਡ ਆਪਣੀ ਹੁਣ ਘੱਟ ਗਈ ਆ, ਗੱਡੀ ਰੁਕ ਗਈ ਆ ਤੇ ਗੇਅਰ ਕੱਢਿਆ ਤੇ ਪਹਿਲਾ ਗੇਅਰ ਪਾ ਲਿਆ। ਸਟਾਰਟਿੰਗ ਫਿਰ ਪਹਿਲੇ ਗੇਅਰ ਵਿੱਚ ਹੋਣੀ ਆਪਣੀ, ਇਹ ਨਹੀਂ ਹੈ ਕਿ ਆਪਾਂ ਤੀਸਰੇ ਗੇਅਰ ਵਿੱਚ ਗੱਡੀ ਚਲਾ ਲਵਾਂਗੇ। ਯਾਨੀ ਜਦੋਂ ਤੁਸੀਂ ਵਧਾਉਣੇ ਆ ਗੇਅਰ, ਉਦੋਂ ਲਾਈਨ ਵਾਈਜ਼ ਹੀ ਤੁਹਾਨੂੰ ਵਧਾਉਣੇ ਪੈਣੇ ਆ, ਪਹਿਲਾ, ਦੂਜਾ, ਜਿੱਦਾਂ ਤੁਹਾਨੂੰ ਮੈਂ ਦੱਸ ਕੇ ਹਟਿਆ, ਤੀਸਰਾ, ਚੌਥਾ, ਪੰਜਵਾਂ ਗੇਅਰ ਹੋ ਗਿਆ। ਤੇ ਬਾਕੀ ਜਦੋਂ ਘਟਾਉਣੇ ਆ ਸਪੀਡ ਦੇ ਅਕੋਰਡਿੰਗ ਤੁਸੀਂ ਆਪਣੇ ਗੇਅਰ ਘਟਾ ਸਕਦੇ ਆ। ਤੇ ਬਾਕੀ ਜਦੋਂ ਵਧਾਉਣੇ ਗੇਅਰ, ਬਸ ਦਸ ਪੁਆਇੰਟ ਆਪਾਂ ਵਧਾਉਣੇ ਹੁੰਦੇ ਆ, ਜਿੱਦਾਂ ਵੀਹ ਦੀ ਸਪੀਡ ਤੇ ਦੂਸਰਾ, ਤੀਹ ਦੀ ਸਪੀਡ ਤੇ ਤੀਜਾ, ਚਾਲੀ ਸਪੀਡ ਤੇ ਚੌਥਾ ਗੇਅਰ ਹੋ ਜਾਣਾ ਆਪਣਾ। ਤੇ ਅੱਜ ਲਈ ਇੰਨੀ ਵੀਡੀਓ ਆਪਣੀ। ਜੇ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਲਾਈਕ ਵੀ ਕਰ ਦਿਓ ਤੇ ਕਮੈਂਟ ਵੀ ਕਰ ਦਿਓ, ਹੋ ਸਕਦਾ ਸ਼ੇਅਰ ਵੀ ਕਰ ਦਿਓ। ਜੇ ਵਧੀਆ ਲੱਗੀ ਤਾਂ ਫਿਰ ਅੱਗੇ ਵੀ ਗਾਂਹ ਵੀ ਆਪਾਂ ਫਿਰ ਵੀਡੀਓ ਬਣਾਵਾਂਗੇ ਤੇ ਸਪੋਰਟ ਕਰਿਓ ਤੁਸੀਂ।